ਦੇ ਸਾਬਕਾ ਮੁੱਖ ਮੰਤਰੀ Captain ਅਮਰਿੰਦਰ ਸਿੰਘ ਨੇ ਅੱਜ 2018 ਦਾ ਖੋਲ੍ਹਿਆ ਵੱਡਾ ਭੇਤ। ਰਾਹੁਲ ਗਾਂਧੀ ਇੱਕ ਮੰਤਰੀ ਨੂੰ ਹਟਾਉਣ ਦਾ ਪਾਉਂਦਾ ਰਿਹਾ Captain ਅਮਰਿੰਦਰ ਸਿੰਘ ਦੇ ਉੱਪਰ ਦਬਾਅ। ਜੋ Captain ਅਮਰਿੰਦਰ ਸਿੰਘ ਨੇ ਉਸ ਮੰਤਰੀ ਨੂੰ ਹਟਾਉਣ ਤੋਂ ਕੀਤਾ ਸੀ ਇਨਕਾਰ, ਤਾਂ ਰਾਹੁਲ ਗਾਂਧੀ ਨੇ ਖੁਦ ਟਵੀਟ ਕਰਕੇ ਉਸ ਮੰਤਰੀ ਨੂੰ ਹਟਾਉਣ ਲਈ ਕੈਪਟਨ ਸਰਕਾਰ ਦੇ ਉੱਪਰ ਦਬਾਅ ਬਣਾਇਆ। ਉਹ ਕਿਹੜਾ ਮੰਤਰੀ ਸੀ ਜਿਸ ਨੂੰ 2018 ਦੇ ਵਿੱਚ ਅਹੁਦੇ ਤੋਂ ਹਟਾਇਆ ਗਿਆ ਸੀ, ਜੋ ਰਾਹੁਲ ਗਾਂਧੀ ਦੇ ਕਹਿਣ ਤੇ ਰਾਹੁਲ ਗਾਂਧੀ ਨੇ ਉਸ ਨੂੰ ਹਟਾਇਆ ਸੀ? ਤੁਸੀਂ ਜੁੜੇ ਹੋ Lok - Rai ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਪੰਜਾਬ ਦੀ ਸਿਆਸਤ ਵਿੱਚ ਵੱਡਾ ਭੂਚਾਲ ਆਇਆ ਹੈ। ਸਾਬਕਾ ਮੁੱਖ ਮੰਤਰੀ Captain ਅਮਰਿੰਦਰ ਸਿੰਘ ਨੇ ਅੱਜ 2018 ਦੇ ਖੁਲਾਸੇ ਕਰ ਦਿੱਤੇ ਨੇ। ਜਦੋਂ ਪੰਜਾਬ ਵਿੱਚ ਕਾਂਗਰਸ ਦੀ ਸਰਕਾਰ ਸੀ ਤਾਂ ਇੱਕ ਦੁਆਬੇ ਦਾ ਉਹ ਮੰਤਰੀ ਜਿਸ ਨੂੰ ਹਾਈ ਕਮਾਨ ਹਟਾਉਣਾ ਚਾਹੁੰਦੀ ਸੀ, ਜੋ ਉਸ ਮੰਤਰੀ ਦੇ ਉੱਪਰ ਵੱਡੇ ਦੋਸ਼ ਲੱਗੇ ਸੀ, ਜੋ ਖਬਰਾਂ ਅਖਬਾਰਾਂ ਦੇ ਵਿੱਚ ਛਪੀਆਂ ਸੀ, ਜਿਸ ਦੇ ਕਾਰਨ ਰਾਹੁਲ ਗਾਂਧੀ ਨੇ ਉਸ ਮੰਤਰੀ ਨੂੰ ਹਟਾਉਣ ਲਈ Captain ਅਮਰਿੰਦਰ ਸਿੰਘ ਦੇ ਉੱਪਰ ਦਬਾਅ ਬਣਾਇਆ। Captain ਅਮਰਿੰਦਰ ਸਿੰਘ ਨੇ ਅੱਜ ਇੱਕ ਨਿੱਜੀ ਚੈਨਲ ਦੇ ਉੱਪਰ ਇੰਟਰਵਿਊ ਦੇ ਦੌਰਾਨ ਵੱਡੇ ਖੁਲਾਸੇ ਕੀਤੇ ਨੇ ਰਾਹੁਲ ਗਾਂਧੀ ਔਰ ਹਾਈ ਕਮਾਨ ਦੇ ਬਾਰੇ ਕਿ ਰਾਹੁਲ ਗਾਂਧੀ ਜੋ ਬਿਨਾਂ ਸੋਚੇ ਸਮਝੇ ਅਖਬਾਰਾਂ ਦੇ ਵਿੱਚ ਖਬਰਾਂ ਪੜ੍ਹ ਕੇ ਜੋ ਕਾਰਵਾਈ ਕਰਦੇ ਨੇ, ਲੀਡਰਾਂ ਨੂੰ ਪਾਰਟੀ ਤੋਂ ਬਾਹਰ ਕਰਦੇ ਨੇ ਜਾਂ ਲੀਡਰਾਂ ਨੂੰ ਅਹੁਦੇ ਤੋਂ ਹਟਾਉਂਦੇ ਨੇ। ਜੋ ਰਾਹੁਲ ਗਾਂਧੀ ਦੇ ਵੱਲੋਂ Captain ਅਮਰਿੰਦਰ ਸਿੰਘ ਨੂੰ ਵੀ ਮੁੱਖ ਮੰਤਰੀ ਦੇ ਅਹੁਦੇ ਤੋਂ ਹਟਾਇਆ ਗਿਆ, ਇਸ ਦੇ ਬਾਰੇ ਅੱਜ Captain ਅਮਰਿੰਦਰ ਸਿੰਘ ਨੇ ਖੁੱਲ੍ਹ ਕੇ ਇੱਕ ਨਿੱਜੀ ਚੈਨਲ ਦੇ ਉੱਪਰ ਇੰਟਰਵਿਊ ਦੇ ਦੌਰਾਨ ਖੁਲਾਸੇ ਕੀਤੇ ਨੇ। ਉਹਨਾਂ ਨੇ ਕਿਹਾ ਕਿ ਜਦੋਂ ਮੈਂ ਮੁੱਖ ਮੰਤਰੀ ਦੇ ਤੌਰ ਤੇ ਕੰਮ ਕਰ ਰਿਹਾ ਸੀ ਤਾਂ ਰਾਹੁਲ ਗਾਂਧੀ ਨੇ ਮੈਨੂੰ ਇੱਕ ਮੰਤਰੀ ਨੂੰ ਹਟਾਉਣ ਦਾ ਮੇਰੇ ਉੱਪਰ ਦਬਾਅ ਬਣਾਇਆ। Captain ਅਮਰਿੰਦਰ ਸਿੰਘ ਨੇ ਕਿਹਾ ਕਿ ਉਹ ਅਜਿਹਾ ਨਹੀਂ ਕਰੇਗਾ, ਤਾਂ ਰਾਹੁਲ ਗਾਂਧੀ ਵੱਲੋਂ ਇਹ ਕਿਹਾ ਗਿਆ ਕਿ ਜੇਕਰ ਤੁਸੀਂ ਬਰਖਾਸਤ ਨਹੀਂ ਕਰਦੇ ਤਾਂ ਫਿਰ ਮੈਂ ਟਵੀਟ ਕਰਕੇ ਉਸ ਮੰਤਰੀ ਨੂੰ ਬਰਖਾਸਤ ਕਰਨ ਦੀ ਗੱਲ ਕਹਿ ਦੇਵਾਂਗਾ। ਇਸ ਦੇ ਬਾਅਦ ਮੈਂ ਮੰਤਰੀ ਨੂੰ ਸਭ ਕੁਝ ਦੱਸਿਆ ਤੇ 5 ਮਿੰਟਾਂ ਦੇ ਅੰਦਰ ਮੰਤਰੀ ਨੇ ਅਸਤੀਫਾ ਦੇ ਦਿੱਤਾ। ਇਹ ਮਾਮਲਾ 2018 ਦਾ ਹੈ, ਪਰ ਉਹਨਾਂ ਬਾਰੇ ਪਹਿਲਾਂ ਕਦੇ ਉਸਨੇ ਜ਼ਿਕਰ ਨਹੀਂ ਕੀਤਾ। ਹੁਣ ਇੱਕ ਨਿੱਜੀ ਚੈਨਲ ਦੇ ਉੱਪਰ ਉਹਨਾਂ ਦੀ ਇਹ ਇੰਟਰਵਿਊ ਦੇ ਵਿੱਚ ਉਸਨੇ ਇਹ ਵੱਡਾ ਖੁਲਾਸਾ ਕੀਤਾ ਹੈ। Captain ਅਮਰਿੰਦਰ ਸਿੰਘ ਨੇ ਕਿਹਾ ਕਿ ਮੈਂ ਰਾਹੁਲ ਗਾਂਧੀ ਨੂੰ ਮਿਲਿਆ, ਰਾਹੁਲ ਗਾਂਧੀ ਨੇ ਮੈਨੂੰ ਨਿਊਜ਼ ਪੇਪਰ ਦੀ ਕਟਿੰਗ ਦਿਖਾਈ ਜਿਸ ਵਿੱਚ ਇੱਕ ਮੰਤਰੀ ਖਿਲਾਫ ਖਬਰਾਂ ਸਨ, ਉਹਨਾਂ ਤੇ ਕੁਝ ਇਲਜ਼ਾਮ ਲੱਗੇ ਸਨ। ਮੈਂ ਕਿਹਾ ਕਿ ਇਹ ਇਲਜ਼ਾਮ ਬੇਬੁਨਿਆਦ ਹਨ, ਮੈਂ ਮਾਮਲੇ ਦੀ ਜਾਂਚ ਕਰ ਰਿਹਾ ਹਾਂ, ਪਰ ਕੁਝ ਕੰਕਰੀਟ ਸਾਹਮਣੇ ਨਹੀਂ ਆ ਰਿਹਾ ਜੋ ਉਹਨਾਂ ਦੇ ਉੱਪਰ ਉਹਨਾਂ ਦੇ ਹੀ ਇੱਕ ਹਲਕੇ ਦੇ ਤੇ ਆਮ ਆਦਮੀ ਪਾਰਟੀ ਦੇ ਐਲਓਪੀ ਲੀਡਰ ਦੇ ਵੱਲੋਂ ਇਹ ਇਲਜ਼ਾਮ ਲਾਏ ਗਏ ਸੀ। ਉਸ ਸਮੇਂ ਆਮ ਆਦਮੀ ਪਾਰਟੀ ਜੋ ਵਿਰੋਧੀ ਧਿਰ ਦੇ ਵਿੱਚ ਸੀ ਔਰ ਐਲਓਪੀ ਲੀਡਰ ਸੀ, ਜੋ ਹੁਣ ਕਾਂਗਰਸ ਪਾਰਟੀ ਦੇ ਵਿੱਚ ਵੱਡਾ ਚਿਹਰਾ ਨੇ, ਸੁਖਪਾਲ ਸਿੰਘ ਖਹਿਰਾ। ਸੁਖਪਾਲ ਸਿੰਘ ਖਹਿਰਾ ਨੇ ਹੀ ਉਸ ਮੰਤਰੀ ਦੇ ਉੱਪਰ ਇਲਜ਼ਾਮ ਲਾਏ ਸੀ ਔਰ ਅਖਬਾਰਾਂ ਦੇ ਵਿੱਚ ਖਬਰਾਂ ਲਵਾਈਆਂ ਸੀ। ਸੋ ਦੁਆਬੇ ਦਾ ਉਹ ਮੰਤਰੀ ਰਾਣਾ ਗੁਰਜੀਤ ਸਿੰਘ, ਜਿਹੜਾ ਅੱਜ ਕਾਂਗਰਸ ਪਾਰਟੀ ਦੇ ਵਿੱਚ ਵੱਡਾ ਨਾਮ ਹੈ, ਰਾਣਾ ਗੁਰਜੀਤ ਸਿੰਘ ਨੂੰ ਹਟਾਉਣ ਵਾਸਤੇ ਜੋ ਰਾਹੁਲ ਗਾਂਧੀ ਨੇ ਇਹ ਟਵੀਟ ਕੀਤਾ ਸੀ, Captain ਅਮਰਿੰਦਰ ਸਿੰਘ ਦੇ ਉੱਪਰ ਦਬਾਅ ਬਣਾਇਆ ਸੀ, ਜੋ ਅੱਜ ਕੈਪਟਨ ਅਮਰਿੰਦਰ ਸਿੰਘ ਨੇ ਇਹ ਵੱਡੇ ਖੁਲਾਸੇ ਕੀਤੇ ਨੇ। ਉਹਨਾਂ ਨੇ ਕਿਹਾ ਕਿ ਕੁਝ ਦਿਨ ਬਾਅਦ ਰਾਹੁਲ ਗਾਂਧੀ ਨੇ ਫਿਰ ਉਹਨਾਂ ਤੋਂ ਪੁੱਛਿਆ ਕਿ ਮੰਤਰੀ ਨੂੰ ਹਟਾਇਆ ਜਾਂ ਨਹੀਂ। ਕੈਪਟਨ ਨੇ ਇਨਕਾਰ ਕਰ ਦਿੱਤਾ ਤੇ ਇਸ ਤੇ ਗਾਂਧੀ ਨੇ ਕਿਹਾ ਕਿ ਮੈਂ ਟਵੀਟ ਕਰਾਂਗਾ ਕਿ ਉਸ ਨੂੰ ਬਰਖਾਸਤ ਕਰੋ। ਇਸ ਤੋਂ ਬਾਅਦ ਮੈਂ ਮੰਤਰੀ ਨੂੰ ਬੁਲਾ ਕੇ ਇਹ ਸਭ ਕੁਝ ਦੱਸਿਆ ਕਿ ਹਾਈ ਕਮਾਨ ਦੀ ਇੱਛਾ ਕਿ ਉਹ ਮੰਤਰੀ ਦੇ ਅਹੁਦੇ ਤੇ ਨਾ ਰਹਿਣ, ਰਾਹੁਲ ਗਾਂਧੀ ਉਹਨਾਂ ਨੂੰ ਹਟਾਉਣਾ ਚਾਹੁੰਦੇ ਹਨ। ਇਹ ਸੁਣ ਕੇ ਉਸ ਮੰਤਰੀ ਨੇ 5 ਮਿੰਟਾਂ ਵਿੱਚ ਹੀ ਆਪਣਾ ਅਸਤੀਫਾ ਸੌਂਪ ਦਿੱਤਾ, ਜਿਸ ਨੂੰ ਲੈ ਕੇ ਵਿਰੋਧੀ ਧਿਰ ਦਾ ਜਿਹੜਾ ਆਗੂ ਸੁਖਪਾਲ ਸਿੰਘ ਖਹਿਰਾ, ਉਹ ਖੁਸ਼ ਹੋਇਆ ਔਰ ਸੁਖਪਾਲ ਸਿੰਘ ਖਹਿਰਾ ਨੇ ਰਾਹੁਲ ਗਾਂਧੀ ਨਾਲ ਜਾ ਕੇ ਇਹ ਸਭ ਕੁਝ ਸੈਟਿੰਗ ਕੀਤੀ ਸੀ ਕਿ ਉਸ ਮੰਤਰੀ ਰਾਣਾ ਗੁਰਜੀਤ ਸਿੰਘ ਦੇ ਉੱਪਰ ਇਲਜ਼ਾਮ ਲਾਏ ਸੀ, ਜਿਸ ਨੂੰ ਲੈ ਕੇ ਅੱਜ ਰਾਹੁਲ ਗਾਂਧੀ ਦੇ ਵੱਲੋਂ ਜੋ ਪੰਜਾਬ ਦੇ ਵਿੱਚ ਜਾਂ ਵੱਖ-ਵੱਖ ਸੂਬਿਆਂ ਦੇ ਵਿੱਚ ਇਹਨਾਂ ਲੀਡਰਾਂ ਦੇ ਉੱਪਰ ਕਾਰਵਾਈਆਂ ਕੀਤੀਆਂ ਜਾਂਦੀਆਂ ਨੇ, ਉਸ ਦੇ ਬਾਰੇ ਖੁਲਾਸੇ ਕੀਤੇ ਨੇ ਕਿ ਰਾਹੁਲ ਗਾਂਧੀ ਬਿਨਾਂ ਸੋਚੇ ਸਮਝੇ ਜੋ ਕੰਨਾਂ ਦੇ ਕੱਚੇ ਨੇ ਔਰ ਉਹਨਾਂ ਕੋਲ ਕਿਸੇ ਵੀ ਲੀਡਰ ਦੀ ਸ਼ਿਕਾਇਤ ਚਲੀ ਜਾਂਦੀ ਹੈ ਤਾਂ ਉਹ ਤੁਰੰਤ ਉਸ ਦੇ ਉੱਪਰ ਅਹੁਦੇ ਤੋਂ ਹਟਾਉਣ ਲਈ ਹੁਕਮ ਜਾਰੀ ਕਰ ਦਿੰਦੇ ਨੇ। ਸੋ ਇਸ ਨੂੰ ਲੈ ਕੇ ਅੱਜ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਕਿ ਜਦੋਂ ਉਹਨਾਂ ਨੂੰ ਸੀਐਮ ਦੇ ਅਹੁਦੇ ਤੋਂ ਹਟਾਇਆ ਗਿਆ ਤਾਂ ਉਹਨਾਂ ਦੇ ਖਿਲਾਫ ਰਾਹੁਲ ਗਾਂਧੀ ਦੇ ਕੰਨ ਭਰੇ ਗਏ, ਜੋ ਉਹਨਾਂ ਦਾ ਇੱਕ ਜਿਹੜਾ ਕਿ ਬਹੁਤ ਹੀ ਲਾਗੇ ਲੀਡਰ ਰਹਿੰਦਾ ਸੀਗਾ, ਉਸਨੇ ਉਹਨਾਂ ਨੂੰ ਹਟਾਉਣ ਵਾਸਤੇ ਜੋ ਕੈਪਟਨ ਅਮਰਿੰਦਰ ਸਿੰਘ ਦੀ ਬਾਦਲਾਂ ਦੇ ਨਾਲ ਇਹ ਸਾਂਝ ਦੱਸੀ ਸੀ। ਪਰ ਕੈਪਟਨ ਅਮਰਿੰਦਰ ਸਿੰਘ ਨੇ ਜੇ 5 ਸਾਲ ਰਾਜ ਕੀਤਾ ਤਾਂ ਉਸਨੇ ਕਿਸੇ ਵੀ ਪਾਰਟੀ ਦੇ ਨਾਲ ਕੋਈ ਵੀ ਅੰਦਰ ਖਾਤੇ ਸੈਟਿੰਗ ਨਹੀਂ ਕੀਤੀ। ਜੋ ਉਹਨਾਂ ਦੇ ਉੱਪਰ ਇਲਜ਼ਾਮ ਲੱਗੇ ਰਹੇ, ਉਹ ਪੰਜਾਬ ਦੇ ਲਈ ਕੰਮ ਕਰਦੇ ਰਹੇ ਔਰ ਪੰਜਾਬ ਨੂੰ ਹਮੇਸ਼ਾ ਅੱਗੇ ਲਿਜਾਣ ਦੀ ਸੋਚਦੇ ਰਹੇ। ਜਿਹੜਾ ਕਿ ਪੰਜਾਬ ਦੇ ਵਿੱਚ ਅੱਜ ਕਰਜ਼ਾ ਚੜ੍ਹ ਰਿਹਾ, ਉਹ ਕੈਪਟਨ ਅਮਰਿੰਦਰ ਸਿੰਘ ਨੇ ਕਦੇ ਵੀ ਪੰਜਾਬ ਉੱਪਰ ਇੰਨਾ ਕਰਜ਼ਾ ਨਹੀਂ ਚੜ੍ਹਨ ਦਿੱਤਾ, ਜਿਸ ਨੂੰ ਲੈ ਕੇ ਕੈਪਟਨ ਅਮਰਿੰਦਰ ਸਿੰਘ ਇੱਕ ਸੱਚੇ ਸੁੱਚੇ ਇਨਸਾਨ ਸਨ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਪਿਛਲੇ 5 ਸਾਲ ਜੋ ਪੰਜਾਬ ਦੇ ਵਿੱਚ ਰਾਜ ਕੀਤਾ ਔਰ ਉਸ ਸਮੇਂ ਜੋ ਪ੍ਰਾਪਰਟੀਆਂ ਦੇ ਰੇਟ ਵਧੇ, ਜ਼ਮੀਨਾਂ ਦੇ ਰੇਟ ਵਧੇ, ਇਹ ਕੈਪਟਨ ਅਮਰਿੰਦਰ ਸਿੰਘ ਦੀ ਦੇਣ ਸੀ। ਔਰ ਕੈਪਟਨ ਅਮਰਿੰਦਰ ਸਿੰਘ ਨੇ ਉਸ ਤੋਂ ਬਾਅਦ 2017 ਦੇ ਵਿੱਚ ਫਿਰ ਜਿਹੜੀ ਵਾਗਡੋਰ ਸੰਭਾਲੀ, ਪਰ ਉਸ ਸਮੇਂ ਪਾਰਟੀ ਦੇ ਅੰਦਰ ਵੱਡੀਆਂ ਬਗਾਵਤਾਂ ਸ਼ੁਰੂ ਹੋਈਆਂ। ਕੈਪਟਨ ਅਮਰਿੰਦਰ ਸਿੰਘ ਦੇ ਹੱਥ ਬੰਨ੍ਹ ਦਿੱਤੇ ਗਏ, ਉਸ ਨੂੰ ਕੁਝ ਕੰਮ ਨਹੀਂ ਕਰਨ ਦਿੱਤਾ ਗਿਆ ਹਾਈ ਕਮਾਨ ਦੇ ਵੱਲੋਂ, ਜਿਸ ਕਾਰਨ ਪੰਜਾਬ ਦੇ ਵਿੱਚ ਇਹ ਦੁਰਦਸ਼ਾ ਹੋਈ ਕਾਂਗਰਸ ਪਾਰਟੀ ਦੀ।